ਸਾਡੇ ਪੰਜਾਬ ਦਾ ਵਿਰਸਾ, ਇਹ ਹੈ ਸਾਡੇ ਪੰਜਾਬੀਆਂ ਦਾ ਵਾਰੀਅਰ ਦਾ ਵਿਰਸਾ, ਜਿਹੜੇ ਹੈਗੇ ਜਿਹਦੇ ਸੂਰਮੇ ਪੈਦਾ ਹੋਏ ਨੇ, ਅਣਖੀ ਪੈਦਾ ਹੋਏ ਨੇ।
ਤੇ ਰਹੀ ਹੋਏ ਤੇ ਫੁੱਲਰਾਂ ਵਾਂਗ ਪਈ,
ਸਤਿ ਸ਼੍ਰੀ ਅਕਾਲ ਜੀ।
ਦੁੱਲਾ ਪਿੰਡੀਓਂ ਤੁਰ ਪਿਆ
ਹਾਂ।
ਲਓ ਜੀ, ਪੰਜਾਬ, ਪੰਜਾਬੀ ਤੇ ਪੰਜਾਬੀ ਬੋਲੀ ਦੀ ਗੱਲ ਸਿੱਖਣ ਤੇ
ਤੇ ਅੱਗੇ ਮੌਤ ਖੜੀ, ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ,
ਪਕੌੜੇ ਛਕੇ ਨੇ ਆਪਣੇ ਗੇਮਾਂ ਵਾਲਿਆਂ ਦੇ, ਪੰਜ ਡਾਲਰ ਦੀਆਂ ਦੋ। ਜੇ ਬੱਚਿਆਂ ਨੂੰ ਪੰਜਾਬੀ ਆਉਂਦੀ ਹੈ ਤਾਂ ਅੱਗੇ ਨਾਲ ਦਿਆਂ ਨੂੰ ਦੇ ਦਿਓ ਕਿਸੇ ਬੱਚਿਆਂ ਨੂੰ, ਗਿਫਟ ਹੈ, ਡੋਨੇਟ ਕਰ ਦਿਓ। ਇੱਕ ਬੱਚਾ ਪੰਜਾਬੀ ਸਿੱਖ ਗਿਆ, ਸਾਰੀ ਉਮਰ ਮਾਣ ਕਰੂਗਾ।
ਦੁੱਲਿਆ ਵੇ ਆਣ ਕੇ।
ਸਾਡਾ ਤਜਰਬਾ ਬੋਲਦਾ।
ਟੋਕਰੇ ਚ ਭਾਰ ਨਹੀਂ ਹੈਗਾ ਚੱਕਣਾ, ਚੱਕ ਨੇ ਉਂਗਲਾਂ ਤੇ
ਪੰਜ ਡਾਲਰ ਦੀਆਂ ਸਿਰਫ ਦੋ ਕਿੱਟਾਂ ਪੰਜਾਬੀ ਸਿੱਖਣ ਲਈ। ਅੱਜ ਪੰਜ ਅੱਜ ਕੱਲ੍ਹ ਪੰਜ ਡਾਲਰ ਦੇ ਵਿੱਚ ਇੱਕ ਸਮੋਸਾ ਮਸਾਂ ਆਉਂਦਾ ਹੈ ਮੇਰਾ ਖਿਆਲ ਹੈ ਜੇ ਲੈਣ ਜਾਈਏ ਤਾਂ।
ਉਹ ਦੁਕਾਨ ਵਾਲਾ ਪੰਜ ਡਾਲਰ ਦਾ ਕੜਾ ਦੇਊਗਾ ਇੱਕ।
ਤੇ ਉਹਦੇ ਹਾਂਜੀ, ਤੇ ਤੇ ਕੜਾ ਫ੍ਰੀ ਹੈ, ਸਿੱਖੀ ਦਾ ਚਿੰਨ੍ਹ, ਪੰਜਾਬੀ ਦਾ ਚਿੰਨ੍ਹ, ਕੜਾ ਫ੍ਰੀ। ਪੰਜ ਡਾਲਰ ਦੀਆਂ ਦੋ ਕਿੱਟਾਂ ਲਿਜਾ ਕੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੋ, ਸਿਖਾਓ, ਲਿਖਣਾ ਵੀ ਸਿੱਖੋ, ਨਾਲ ਵਰਕ ਬੁੱਕ ਹੈ ਉਹਦੇ ਵਿੱਚ, ਨਾਲ ਕਾਇਦਾ ਹੈਗਾ ਜਿਵੇਂ ਊੜਾ ਊ ਤੇ ਅੜਾ ਅਨਾਰ ਤੇ ਅੜਾ
ਭਾਵੇਂ ਲੱਤੀ ਨੇ ਸੀ ਸੁੱਤਾਂ ਨਾਲ ਪਾਲਿਆ, ਫੁੱਲਾਂ ਦੇ ਪਾਈਆਂ ਨੀਲੀ ਗੋਲੀ ਵਾਲਿਆ, ਚੰਦੜਾਂ ਦੇ ਤੇਰੇ ਨੇ ਸੋਹਣੀ ਦੇ ਨਾਨਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ।
ਆਓ ਇਸ ਪੰਜਾਬੀ ਸੱਥ ਦਾ ਹਿੱਸਾ ਬਣ ਕੇ ਤੁਹਾਨੂੰ ਸੱਦਾ ਦਿੰਦੀ ਹੈ ਸਾਡੀ ਪੰਜਾਬੀ ਸੱਥ ਦੀ ਟੀਮ ਕਿ ਇਹਦੇ ਵਿੱਚ ਕੁਛ ਨਾ ਕੁਛ ਯੋਗਦਾਨ ਪਾਈਏ, ਕੁਛ ਸੁਣਾਈਏ, ਕੁਛ ਸੁਣੀਏ, ਕੁਛ ਸਿੱਖੀਏ, ਕੁਛ ਦੇਖੀਏ। ਔਰ ਸਭ ਤੋਂ ਵੱਡੀ ਗੱਲ ਸਿੱਖਣ ਵਾਲੀ, ਜਿੱਦਾਂ ਮੈਂ ਗੱਲ ਕੀਤੀ ਆ ਵੀ ਬੱਚਿਆਂ ਲਈ ਇੱਕ ਕਿੱਟ ਤਿਆਰ ਕੀਤੀ ਹੈ ਛੋਟੀ ਜਿਹੀ, ਅਸੀਂ ਉਹ ਤੋਂ ਤੁਸੀਂ ਪ੍ਰਾਊਡ ਲੈਣ ਦੇ ਲਈ ਆਓ ਆਪਾਂ ਇਸ ਤਰੀਕੇ ਨਾਲ ਕਰੀਏ
ਲੁੱਟ ਲੈਣਾ ਬੇਗਮਾਂ ਨੂੰ ਤੰਬੂ ਤਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ।
ਰੰਗਲੇ ਪੰਜਾਬ ਦੀਆਂ ਮੋਹਰਾਂ ਤੇ ਸੱਥਾਂ ਦੀ ਇੱਥੇ ਬਹਿ ਕੇ ਹੁੰਦੀ ਗੱਲ।
ਪੈਂਦਾ ਨਾ ਹੈ ਉਹ ਟੋਕਰਾ ਚੁਕਾਉਣ ਨੂੰ, ਚੱਲਿਆ ਹੂੰ ਮੁਗਲਾਂ ਥੀ ਮੱਥਾ ਲਾਉਣ ਨੂੰ, ਮੁੜੇਗਾ ਵੇ ਭੱਟੀਆਂ ਦੀ ਮਿੱਟੀ ਛਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ।
ਕਿਤੇ ਚੱਲਿਆ ਏ ਤੇ ਆਸ਼ਕੀ ਮਸ਼ੂਕੀ ਵਿੱਚ ਲੜੀਆਂ ਜੋ ਅੱਖਾਂ ਦੀ, ਆਓ ਇਕੱਠੇ ਹੋ ਕੇ ਉਪਰਾਲਾ ਕੋਈ ਕਰ ਲਈਏ, ਐਵੇਂ ਨਾ ਗਵਾ ਲਈਏ ਵਿਰਾਸਤ ਤੇ ਲੱਖਾਂ ਦੀ।
ਕੀ ਮਸ਼ੂਕੀ ਵਿੱਚ ਲੜੀਆਂ ਜੋ ਅੱਖਾਂ ਦੀ, ਐਵੇਂ ਨਾ ਗਵਾ ਲਈਏ ਵਿਰਾਸਤ ਤੇ ਲੱਖਾਂ ਦੀ।
ਸਾਡੀ ਸੱਥਾਂ ਦੀ ਸ਼ਾਨ, ਸੱਥਾਂ ਦੇ ਵਿੱਚ ਇਹੀ ਜਿਹੜੀਆਂ ਗੱਲਾਂ ਅਸੀਂ ਜ਼ਿਕਰ ਕੀਤਾ ਹੈਗਾ, ਸਭ ਨੇ ਡਿਸਪਲੇ ਕੀਤੀਆਂ ਨੇ, ਇਹੀ ਚੀਜ਼ਾਂ ਜਿਹੜੀਆਂ
ਟੋਕਰਾ ਚਕਾਏ ਬਿਨਾਂ ਜੇ ਤੂੰ ਲੰਘਿਆ, ਹੋਊਗਾ ਲਾਹੌਰ ਕਿਲੇ ਸਿਰ ਟੰਗਿਆ, ਦੱਸ ਦਾ ਤਰੀਕੇ ਵਾਲਾ ਸੱਚ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਦੁੱਲਿਆ ਵੇ
ਲੋ, ਮੈਂ ਹੁਣ ਪੇਸ਼ ਕਰਨ ਜਾ ਰਿਹਾ ਸਾਡਾ ਵੀਰ ਤੇ ਸਾਡੀ ਭਰਜਾਈ ਸਾਡੇ ਹਾਜ਼ਰ ਹੋਏ ਨੇ ਇੱਥੇ। ਇਹਨਾਂ ਨੂੰ ਜਿਵੇਂ ਕਹਿੰਦੇ ਵੀ ਗਾਉਣ ਦਾ ਵੀ ਸ਼ੌਕ ਆ, ਨੱਚਣ ਦਾ ਵੀ ਸ਼ੌਕ ਆ, ਵਾਝੇ ਨਹੀਂ ਰੱਖਣਾ। ਤੇ ਭੈਣ ਜੀ, ਇੱਕ ਅੱਧਾ ਗਾਣਾ
ਹਾਂਜੀ, ਪਲੀਜ਼ ਜ਼ਰੂਰ, ਪਲੀਜ਼ ਜ਼ਰੂਰ।
ਟੋਕਰਾ ਚਕਾਈ ਆਣ ਕੇ।
ਆ ਬੱਲੇ ਬੱਲੇ, ਆ ਦੇਖ ਤਾਂ ਸਾਡੇ।